ਮੈਂ ਇੱਧਰੋਂ ਬਣਾਉਣਾ, ਤੁਸੀਂ ਬੋਲਿਓ, ਆ ਜਾਓ ਅੰਦਰ, ਅੰਦਰ ਆ ਜਾਓ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਬਾਬਾ ਜੀ, ਦੱਸਿਓ ਆਪਣੇ ਬਾਰੇ, ਇੱਥੇ ਇਤਿਹਾਸ ਬਾਰੇ।
ਵਾਹਿਗੁਰੂ ਖਾਲਸਾ ਜੀ। ਇਤਿਹਾਸ ਇਸ ਤਰ੍ਹਾਂ ਜੀ, ਜਿਉਂ ਆਪਾਂ ਬਾਬਾ ਬਿਧੀ ਚੰਦ ਸਾਹਿਬ ਜੀ ਘੋੜੇ ਲੈਣ ਗਏ ਨਾ ਜੀ, ਉੱਥੇ ਸਭ ਤੋਂ ਪਹਿਲਾਂ ਉਹ ਮਿਸਤਰੀ ਸਿੰਘ ਦੇ ਜੀਵਨ ਸਿੰਘ ਮਿਸਤਰੀ ਹੋਇਆ ਜੀ, ਉਹਦੇ ਤੋਂ ਦਾਤਰੀ ਰੰਬਾ ਉਹਨਾਂ ਬਣਾਇਆ ਜੀ। ਆਪਣੀ ਅੰਸ ਬੰਸ ਬਾਬੇ ਬਿਧੀ ਚੰਦ ਸਾਹਿਬ ਦੇ ਨਾਲ ਹੀ ਤੁਰੀ ਆਈ ਜੀ, ਜਿਉਂ ਜਿਉਂ ਆਪਾਂ ਗਾਂਹ ਵੱਧਦੇ ਗਏ ਇਸੇ ਤਰ੍ਹਾਂ। ਫਿਰ ਇੱਥੋਂ ਦਾ ਭਾਈ ਹਰਦਾਸ ਜੀ ਹੋਏ ਜੀ, ਭਾਈ ਜੱਸਾ ਸਿੰਘ ਦੇ ਦਾਦਾ ਜੀ ਹੋਏ ਆ ਭਾਈ ਹਰਦਾਸ ਜੀ। ਉਹਨਾਂ ਨਾਗਣੀ ਬਰਛਾ ਜਿਹੜਾ ਅਨੰਦਪੁਰ ਸਾਹਿਬ ਜੀ ਬਣਾਇਆ, ਉਹ ਉਹਨਾਂ ਦੇ ਹੱਥਾਂ ਦਾ ਬਣਿਆ ਜੀ, ਇੱਥੋਂ ਦਾ ਸੁਰ ਸਿੰਘ ਦਾ ਬਣਿਆ ਜੀ।
ਬਾਬਾ ਬਚਿੱਤਰ ਸਿੰਘ ਜੀ ਵਾਲਾ।
ਹਾਂਜੀ। ਆ ਬਾਬੇ ਬਚਿੱਤਰ ਸਿੰਘ ਨੇ ਜਿਹੜੇ ਬਰਛਾ ਮਾਰਿਆ ਜੀ ਨਾਲ।
ਹਾਂ, ਹਾਥੀ ਇਹਨਾਂ ਦੇ ਬਣਾਇਆ ਹੋਇਆ ਭਗਵਾਨ
ਉਹ ਹਾਂਜੀ, ਉਹ ਸਾਡੇ ਦਾਦੇ ਪੜਦਾਦੇ ਦੀ ਗਿਣ ਲਓ ਤੁਸੀਂ, ਜਿਸ ਤਰ੍ਹਾਂ ਉਹਨਾਂ ਬਣਾਇਆ ਜੀ, ਇੱਥੋਂ ਦਾ ਬਣਿਆ ਵਾ। ਅਸੀਂ ਉਹਨਾਂ ਦੀ ਅੰਸ ਬੰਸ ਹੀ ਗਾਂਹ ਤੁਰੇ ਆਏ ਆ।
ਕਿ ਕਿੰਨਵੀਂ ਪੀੜ੍ਹੀ ਹੈ ਬਾਬਾ ਜੀ ਤੁਹਾਡੀ?
ਇਹ ਜੀ ਨੌਵੀਂ ਪੀੜ੍ਹੀ ਮੇਰੀ ਆ।
ਨੌਵੀਂ। ਨੌਵੀਂ ਪੀੜ੍ਹੀ।
ਹਾਂਜੀ।
ਕੀ ਨਾਮ ਬਾਬਾ ਜੀ ਤੁਹਾਡਾ?
ਮੇਰਾ ਨਾਮ ਮੁਖਤਾਰ ਸਿੰਘ ਉਰਫ ਅਵਤਾਰ ਸਿੰਘ।
ਉਹ ਅਵਤਾਰ ਸਿੰਘ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਬਾਬਾ ਜੀ, ਹੁਣ ਇੱਥੇ ਹੀ ਸੇਵਾ ਕਰਦੇ ਹੋ, ਇੱਥੇ ਹੀ ਰਹਿੰਦੇ ਹੋ ਤੁਸੀਂ?
ਕਿਉਂ ਬਾਬ ਹਾਂ ਜੀ, ਇੱਥੇ ਮੈਨੂੰ ਬਵੰਜਾ ਤਰਵੰਜਾ ਸਾਲ ਹੋ ਗਏ ਜੀ ਬਾਬਾ ਜੀ ਨਾਲ ਹੀ ਸੇਵਾ ਕਰਦੇ ਹਾਂ, ਤੇ ਛਿਹੱਤਰ ਸਾਲ ਦੀ ਮੇਰੀ ਉਮਰ ਹੋ ਗਈ।
ਠੀਕ ਹੈ, ਠੀਕ ਹੈ, ਠੀਕ ਹੈ ਬਾਬਾ। ਤੁਸੀਂ ਬਾਬਾ ਰਾਮਗੜ੍ਹੀਏ ਦੀ ਅੰਸ਼ ਬੰਸ਼ ਚੋਂ ਤੁਸੀਂ ਹੈ ਜੀ?
ਹਾਂਜੀ ਹਾਂਜੀ, ਜੱਸਾ ਸਿੰਘ ਰਾਮ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ
ਤੁਹਾਡਾ ਵਡੇਰਾ ਬਾਬਾ ਜੀ ਉੱਥੇ ਵੀ ਲੜਿਆ ਕੁੱਪਰ ਦੀ ਧਰਤੀ ਤੇ, ਉੱਥੇ ਵੀ ਅਬਦਾਲੀ ਨਾਲ ਲੜਿਆ ਉਹਨੇ। ਸਤਾਰਾਂ ਸੌ ਬਾਹਠ ਦੇ ਵਿੱਚ ਪੈਂਤੀ ਹਜ਼ਾਰ ਸਿੰਘ ਸਿੰਘਣੀਆਂ ਉੱਥੇ ਸ਼ਹੀਦ ਹੋਈਆਂ ਨੇ। ਕਿ ਮੇਰਾ ਨਾਨਕਾ ਪਰਿਵਾਰ ਹੈਗਾ ਪਿੰਡ ਉੱਥੇ ਹੀ ਆ ਕੁੱਪ, ਹਾਂ, ਰੀੜਾ ਨਾਲ ਹੀ ਆ, ਸਾਡੇ ਵਡੇਰੇ ਲੜੇ ਨੇ ਉੱਥੇ।
ਜੀ।
ਇੱਦਾਂ ਕਰਕੇ ਬਹੁਤ ਚੜ੍ਹਦੀ ਕਲਾ ਵਾਲਾ ਪਿੰਡ ਆ ਉਹ, ਇਤਿਹਾਸਕ।
ਓਕੇ ਜੀ।
ਹਾਂਜੀ ਹਾਂਜੀ ਬਾਬਾ ਜੀ, ਤੁਹਾਨੂੰ ਮਿਲ ਕੇ ਮਿਲ ਕੇ ਤੁਹਾਨੂੰ ਵੀ ਬਹੁਤ ਖੁਸ਼ੀ ਹੋਈ ਬਾਬਾ ਜੀ।
ਸਾਨੂੰ ਇਹ ਬੜੀ ਖੁਸ਼ੀ ਹੋਈ ਜਿਹੜੀ ਤੁਸੀਂ ਸਾਰੇ ਸੱਜਣ ਮੇਰਾ ਭਾਈਚਾਰਾ ਆਏ ਜੇ ਆਣ ਕੇ।
ਸਾਡੇ ਸਾਡੇ ਵਡੇਰੇ ਮਿਲ ਗਏ, ਭੰਵਰਾ ਮਿਲ ਗਏ ਸਾਨੂੰ, ਭੰਵਰਾ।
ਵਾਹ।
ਹਾਂਜੀ ਹਾਂਜੀ, ਚਲੋ ਠੀਕ ਆ ਬਾਬਾ ਜੀ, ਠੀਕ ਹੈ। ਇਸ ਇਹ ਬਾਬਾ ਜੀ ਛੱਤਾਂ
ਇਹ ਕਿੰਨੀ ਦੇਰ ਹੋ ਗਈ ਬਿਲਡਿੰਗ ਬਣਦੀ? ਇਹ ਜਿਹੜੀ ਛੱਤਾਂ ਨੇ, ਇਹ ਕਿੰਨੀ ਦੇਰ ਹੋ ਗਈ ਬਿਲਡਿੰਗ ਪਹਿਲਾਂ ਵਾਲੀਆਂ ਨੇ ਜਾਂ ਹੁਣ ਨੇ?
ਨਾ ਜੀ, ਪਹਿਲਾਂ ਸਾਰੀਆਂ ਘਰ ਘਰ ਵੀ ਨਾ ਸਾਰੇ ਪੁਰਾਤਨ ਟਾਈਪ ਬਣਿਆ ਜੀ ਸਰ। ਜਿਸ ਤਰ੍ਹਾਂ ਪੁਰਾਣੇ ਘਰ ਬਣੇ ਹੁੰਦੇ ਨਾ, ਘਰ ਹੀ ਬਣਿਆ ਸੀਗਾ ਜੀ। ਇੱਥੇ ਬੋਹੜ ਦਾ ਰੁੱਖ ਰੁੱਖ ਸੀਗਾ।
ਨਹੀਂ, ਜਿਹੜੀਆਂ ਗਾਡਰਾਂ ਲੱਗੀਆਂ ਉੱਪਰ, ਇਹ ਪੁਰਾਣੀਆਂ ਕਿ ਹੁਣ ਲਾਈਆਂ?
ਨਹੀਂ ਜੀ, ਇਹ ਹੁਣ ਲਾਈਆਂ ਮਿਸਤਰੀ,
ਬਾਬਾ ਇੱਧਰ ਚਾਨਣੇ 'ਚ ਖੜੋ
ਹੁਣ ਲਾਈਆਂ, ਹੁਣ ਲਾਈਆਂ, ਹੁਣ ਲਾਈਆਂ।
ਹੁਣ ਲਾਈਆਂ ਜੀ।
ਬਾਬਾ ਜੀ। ਇੱਕ ਐਂ ਦੱਸਿਓ ਵੀ ਇੱਥੇ ਕੰਮ ਕੀ ਚੱਲਦਾ ਸੀਗਾ?
ਕਿੱਥੇ ਜੀ?
ਇੱਥੇ ਕੰਮ ਕੀ ਚੱਲਦਾ ਹੁੰਦਾ ਸੀ?
ਇੱਥੇ ਮਹਾਂਪੁਰਸ਼ਾਂ ਬਾਬੇ ਦਇਆ ਸਿੰਘ ਉਹਨਾਂ ਦਾ ਘਰ ਸੀ, ਜੱਦੀ ਪੁਸ਼ਤੀ ਘਰ ਇੱਥੇ ਸੀ ਉਹਨਾਂ ਦਾ।
ਹਾਂਜੀ ਹਾਂਜੀ ਹਾਂਜੀ,
ਇੱਥੋਂ ਹੀ ਮਤਲਬ ਫਿਰ ਬਾਅਦ ਚ ਜੱਸਾ ਸਿੰਘ ਰਾਮਗੜ੍ਹੀਏ ਦਾ ਨਾਲ ਹੋਣ ਕਰਕੇ ਛੇ ਸ਼ਾਸਤਰ ਇੱਥੇ ਤਿਆਰ ਹੁੰਦੇ ਸੀ ਜੀ ਜੱਸਾ ਸਿੰਘ ਰਾਮਗੜ੍ਹੀਏ ਦੇ ਪਰਿਵਾਰ, ਭਾਈ ਹਰਦਾਸ ਜੀ ਤਿਆਰ ਕਰਦੇ ਸੀ, ਜਿਨ੍ਹਾਂ ਨਾਗਣੀ ਬਰਛਾ ਬਣਾ ਕੇ ਅਨੰਦਪੁਰ ਸਾਹਿਬ ਵੀ ਦਿੱਤਾ, ਜਿਹੜੇ ਬਚਿੱਤਰ ਸਿੰਘ ਨੇ ਹਾਥੀ ਨੂੰ ਮਾਰਿਆ ਜੀ।
ਠੀਕ ਹੈ ਬਾਬਾ ਜੀ। ਹਾਂਜੀ, ਸੱਤ ਤਵੀਆਂ ਪਾਰ ਕਰਦੀ ਗਈ ਆ ਸ਼ਰਾਬੀ ਹਾਥੀ ਦੇ।
ਹਾਂਜੀ, ਸੱਤ ਤਵੀਆਂ ਮਾਰਿਆ। ਹਾਂ, ਉਹ ਆ ਸਾਡੇ ਆਪਣੇ ਸਾਰੇ ਪਰਿਵਾਰ ਦਾ ਹੀ ਬਣਿਆ ਜੀ, ਰਾਮਗੜ੍ਹੀਆ ਪਰਿਵਾਰ ਦਾ ਹੀ ਬਣਿਆ।
ਠੀਕ ਹੈ, ਠੀਕ ਹੈ ਬਾਬਾ, ਠੀਕ।
ਹਾਂਜੀ। ਤੇ ਅਸੀਂ ਤੇ ਉਦੋਂ ਬਾਅਦ ਫਿਰ ਜਿਸ ਤਰ੍ਹਾਂ ਆਂਹਦੇ ਹੁੰਦੇ ਨਾ ਡਰਦੇ ਮਾਰੇ ਵੀ ਜਿਹੜਾ ਇਹ ਥਾਂ ਨੂੰ ਆਉਂਦਾ ਹੈ ਨਾ ਜੀ, ਉਹਨੂੰ ਆਂਹਦੇ ਸੀ ਤੈਨੂੰ ਪੁਲਿਸ ਨੂੰ ਫੜਾ ਦੇਣਾ। ਮੈਂ ਦੋ ਵਾਰ ਮੈਨੂੰ ਪੁਲਿਸ ਨੂੰ ਫੜਾਇਆ ਜੀ ਤੇ ਬੜਾ ਕੁਝ ਕੀਤਾ।
ਅੱਛਾ,
ਸਿੰਘ ਆ ਗਏ ਕੋਈ ਦੋ, ਸਾਨੂੰ ਅਕਾਊਂਟ ਨੰਬਰ ਦਿਓ, ਬਾਬਾ ਜੀ ਨੇ ਦੇ ਦਿੱਤਾ। ਬਾਬਾ ਜੀ ਨੂੰ ਪਤਾ ਨਹੀਂ ਸੀ।
ਠੀਕ ਹੈ ਜੀ,
ਉਹ ਪੰਜਾਹ ਪਚਵੰਜਾ ਲੱਖ ਰੁਪਈਆ ਸਾਡਾ ਜਿਹੜਾ ਉਹ ਖਾ ਗਏ। ਮੈਂ ਨਾਂ ਨਹੀਂ ਹੁਣ ਉਹਨਾਂ ਦਾ ਲੈਣਾ ਚਾਹੁੰਦਾ, ਉਹ ਪਰਮੇਸ਼ਰ ਆਪ ਹੀ ਜਾਣਦਾ।
ਠੀਕ ਹੈ, ਚਲੋ ਤਾਂ ਆਪ ਹੀ ਜਾਣੀ ਜਾਣ। ਠੀਕ ਹੈ, ਠੀਕ ਹੈ।
ਹਾਂਜੀ, ਆਪ ਹੀ ਜਾਣੀ ਜਾਣਿਆ। ਤੇ ਬਾਕੀ ਇਹ ਆ ਵੀ ਅਸੀਂ ਸਿੱਖ ਪਰਿਵਾਰ ਚੋਂ ਤੁਹਾਡੇ ਭਰਾ ਵਾਂ, ਜਿਸ ਤਰ੍ਹਾਂ ਤੁਸੀਂ ਆਖੋਗੇ ਸੇਵਾ ਹੈ ਤੁਹਾਡਾ।
ਹਾਂਜੀ, ਠੀਕ ਹੈ, ਠੀਕ ਹੈ ਬਾਬਾ।
ਜੇ ਬਾਕੀ ਜਿਹੜੇ ਜਿੱਥੇ ਵੀ ਸਾਨੂੰ ਲੋੜ ਪਵੇ ਅਸੀਂ ਤਾਂ ਸਿਰ ਵੀ ਦਿਆਂਗੇ ਜਾ ਕੇ।
ਨਹੀਂ ਨਹੀਂ, ਕੋਈ ਨਹੀਂ ਬਾਬਾ ਜੀ, ਸਾਨੂੰ ਵੀ ਖੜਾ ਲਿਓ ਜਿੱਥੇ ਤੁਸੀਂ ਸਾਡੇ ਵਡੇਰੇ ਹੋ।
ਹਾਂਜੀ, ਕੋਈ ਸ਼ਹੀਦੀ ਵੀ ਦਿਆਂਗੇ ਕੋਈ। ਹਾਂਜੀ, ਸ਼ਹੀਦੀ ਤਾਂ ਇਹ ਸਿੰਘ ਆ ਜੀ, ਉਰੇ ਆ।
ਠੀਕ ਹੈ ਬਾਬਾ ਜੀ।
ਇਹ ਸਿੰਘ ਆ ਜਿਹਨੇ ਡਾਟਾ ਨਾਲ ਸਾਰਾ ਕੰਮ ਕੀਤਾ। ਇਹ ਗੁੰਗਾ ਸਿੰਘ ਆ, ਇਹ ਬੋਲ ਨਹੀਂ ਸਕਦਾ, ਬੋਲ ਨਹੀਂ ਸਕਦਾ।
ਵਾਹ ਜੀ ਵਾਹ ਵਾਹ। ਅੱਛਾ, ਵਾਹਿਗੁਰੂ ਜੀ ਕਾ ਖਾਲਸਾ। ਅੱਛਾ, ਠੀਕ ਹੈ।
ਸਿਆਣਾ ਮਿਸਤਰੀ ਇੰਨਾ ਜ਼ਿਆਦਾ ਵੀ ਬਹੁਤ ਜ਼ਿਆਦਾ।
ਵੈਰੀ ਗੁੱਡ, ਵੈਰੀ ਗੁੱਡ।
ਵਾਹ ਵਾਹ ਵਾਹ। ਚੱਲ ਆਪਣੇ ਆਪ- ਆਪਣੇ ਪਰਿਵਾਰਾਂ ਚੋਂ ਕਿੱਦਾਂ ਇਹ?
ਹਾਂਜੀ, ਪਰਿਵਾਰ ਚੋਂ ਜੀ ਰਾਮਗੜੀਆ ਸਿੰਘ ਜੀ।
ਰਾਮਗੜੀਆ ਪਰਿਵਾਰ ਆ?
ਹਾਂਜੀ, ਰਾਮ
ਵਾਹ ਜੀ ਵਾਹ ਵਾਹ। ਹਨਾ, ਠੀਕ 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 ਹੈ ਬਾਬਾ ਜੀ, ਠੀਕ ਹੈ ਬਾਬਾ, ਠੀਕ ਹੈ ਬਾਬਾ ਜੀ, ਠੀਕ ਹੈ ਬਾਬਾ, ਠੀਕ ਹੈ, ਠੀਕ ਹੈ, ਠੀਕ।
ਸਾਰਾ ਇੰਨਾ ਹੀ ਇੰਨਾ ਹੀ ਬਣਾਇਆ ਸਾਰਾ।
ਇਹ ਜੀ ਹਾਂ ਬਾਬਾ ਹਰਦਾਸ ਜੀ ਦਾ ਹੈਗਾ ਜੀ ਇਹ ਸਾਰਾ ਜੋ ਵੀ ਹੈਗਾ। ਇੱਥੇ ਹੀ ਸਤਿਗੁਰ ਇੱਥੇ ਹਥਿਆਰ ਬਣਾ ਕੇ ਦਿੰਦੇ ਸੀ, ਅਨੰਦਪੁਰ ਸਾਹਿਬ ਨੂੰ ਜੰਗ ਯੁੱਧ ਦੇ ਵਿੱਚ ਭੇਜਦੇ ਸੀਗੇ। ਹਰਗੋਬਿੰਦ ਸਾਹਿਬ ਦਾ ਹੈਗਾ ਵਿਧੀ ਚੰਦ ਛੀਨਾ ਗੁਰੂ ਦਾ ਸੀਨਾ। ਇਹ ਬਾਬਾ ਜੀ ਸਾਡੇ ਅਵਤਾਰ ਸਿੰਘ ਜੀ ਇੱਥੇ ਜੋ ਸੇਵਾ ਇਹਨਾਂ ਕੋਲੇ, ਨੌਵੀਂ ਪੀੜ੍ਹੀ ਦੇ ਵਾਰਸ ਨੇ ਇਸ ਜਗ੍ਹਾ ਦੇ ਉੱਤੇ, ਜੋ ਵਿਧੀ ਚੰਦ ਦੇ ਨਾਲ ਮਿਲ ਕੇ ਇਹ ਕਰਦੇ ਨੇ। ਹਾਂ ਹਾਂ ਹਾਂ, ਠੀਕ ਹੈ ਬਾਬਾ ਜੀ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।